ਕਿ ਬੰਦਿਆ, ਤੇਰੇ ਦੁਖੀ ਹੋਣ ਦਾ, ਤੇਰੇ ਨਿਰਾਸ਼ ਹੋਣ ਦਾ ਕਾਰਨ ਕੋਈ ਹੋਰ ਨਹੀਂ ਹੈ, ਉਹਦਾ ਦੁਖੀ ਹੋਣ ਦਾ ਕਾਰਨ ਤੂੰ ਖੁਦ ਹੀ ਹੈ। ਸੁੱਖ ਸਭ ਥਾਵਾਂ ਤੇ ਕਿਉਂ ਹੈ? ਕਿਉਂਕਿ ਪਾਰ ਬ੍ਰਹਮ ਪੂਰਨ ਪਰਮੇਸ਼ਰ ਰਵ ਰਹਿਆ ਸਭਨੀ ਜਾਈ। ਜਦੋਂ ਪਰਮਾਤਮਾ ਸਾਰੇ ਥਾਂ ਤੇ, ਤੇ ਸੁੱਖ ਸਾਰੇ ਥਾਂ ਤੇ ਕਿਉਂ ਨਹੀਂ ਹੈ? ਗੁਰੂ ਸਾਹਿਬ ਸੁੱਖ ਦੇ ਰਹੇ ਨੇ, ਅਸੀਂ ਚਾਹ ਰਹੇ ਹਾਂ, ਫਿਰ ਮਿਲਦਾ ਕਿੱਥੇ ਨਹੀਂ? ਅੜਚਣ ਕਿੱਥੇ ਪੈ ਰਹੀ ਹੈ? ਹਜੇ ਗੁਰੂ ਕਾ ਉਪਦੇਸ਼ ਸਾਡੇ ਹਿਰਦੇ 'ਚ ਘਰ ਨਹੀਂ ਕਰ ਰਿਹਾ। ਜੋ ਗੁਰੂ ਕਹਿੰਦਾ ਉਹਨੂੰ ਭਲਾ ਕਰਕੇ ਮੰਨ ਕਿੱਥੇ ਰਹੇ ਆ? ਹਜੇ ਤੱਕ ਦੇਖਾ ਦੇਖੀ ਸਵਾਂਗ ਧਰ ਭੂਲੇ ਭਟਕਾਂ ਖਾਹੇ। ਹਜੇ ਤੱਕ ਅਸੀਂ ਦੇਖਾ ਦੇਖੀ ਸਵਾਂਗ ਧਰ ਰਹੇ ਹਾਂ। ਵੇਖਾ ਵੇਖੀ ਕਿ ਮੈਂ ਨਿਤਨੇਮ ਕਰਨਾ ਹੈ, ਵੇਖਾ ਵੇਖੀ ਕਰਕੇ ਗੁਰਦੁਆਰੇ ਜਾਣਾ ਹੈ, ਧਰਮੀ ਹੋਣ ਦਾ ਨਾਟਕ ਕਰਨਾ ਹੈ, ਵੇਖਾ ਵੇਖੀ ਹੈ। ਜਿਸ ਦਿਨ ਅੰਦਰੋਂ ਚਾਉ ਪੈਦਾ ਹੋਇਆ, ਗੁਰੂ ਕਾ ਉਪਦੇਸ਼ ਹਿਰਦੇ 'ਚ ਟਿਕ ਗਿਆ, ਉਸ ਦਿਨ ਧੰਨ ਗੁਰੂ ਅਰਜਨ ਸਾਹਿਬ ਜੀ ਕਹਿੰਦੇ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ।